ਇਹ ਨੇ ਮੋਗਾ ਦੇ ਰਹਿਣ ਵਾਲੇ ਸੁਖਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਨਰਲ ਸਕੱਤਰ। ਇਹਨਾਂ ਦੇ ਨਿੱਜੀ ਖਾਤੇ 'ਚ ਵਿਦੇਸ਼ਾਂ ਤੋਂ ਕੁਝ ਪੈਸਾ ਆਇਆ, ਇਸੇ ਲਈ ਬੈਂਕ ਮੈਨੇਜਰ ਨੇ ਸਵਾਲ ਜਵਾਬ ਸ਼ੁਰੂ ਕਰ ਦਿੱਤੇ ਨੇ।
फॉरेन डोनेशन होती है, डोनेशन के रूप में जो बाहर से पैसे आते हैं ना, उसके लिए फकरा के गाइडलाइन के अनुसार गृह मंत्रालय से परमिशन लेना होता है। इंडिविजुअल नेम पे आया है, किसी कोई यूनियन वगैरह खाता नहीं, इंडिविजुअल नेम पे खाता है,
उनके डोनेशन के रूप में आया या?
डोनेशन के रूप में आया है। अमाउंट है एक लाख से ऊपर की अमाउंट।
ਜਦੋਂ ਹੁਣ ਦੇਸ਼ 'ਚ ਕਿਸਾਨ ਅੰਦੋਲਨ ਪੂਰੇ ਤਰੀਕੇ ਨਾਲ ਭਖਿਆ ਹੋਇਆ ਹੈ, ਦਿੱਲੀ ਬਾਰਡਰ ਉੱਤੇ ਕਿਸਾਨਾਂ ਨੂੰ ਡਟਿਆਂ ਛੱਬੀ ਦਿਨ ਤੋਂ ਵੱਧ ਸਮਾਂ ਹੋ ਚੁੱਕਾ ਹੈ, ਅਜਿਹੇ 'ਚ ਪਹਿਲਾਂ ਹੀ ਸਵਾਲ ਫੰਡਿੰਗ ਤੇ ਹੋ ਰਹੇ ਸਨ, ਇਨ੍ਹਾਂ ਹਾਲਾਤਾਂ 'ਚ ਸੁਖਦੇਵ ਸਿੰਘ ਤੋਂ ਵੀ ਜਵਾਬ ਮੰਗਿਆ ਗਿਆ ਹੈ।
ਜਿਹੜੇ ਫੰਡ ਕਿਸਾਨ ਐਜੀਟੇਸ਼ਨ ਦੀ, ਕਿਸਾਨ ਅੰਦੋਲਨ ਦੀ ਹਮਾਇਤ ਵਾਸਤੇ ਆ ਰਹੇ ਆ, ਐਨ ਆਰ ਆਈਜ਼ ਵੱਲੋਂ ਵੀ ਤੇ ਭਾਰਤ ਵਾਸੀਆਂ ਵੱਲੋਂ ਵੀ, ਉਹਦੇ ਬਾਰੇ 'ਚ ਮੈਨੂੰ ਅਠਾਰਾਂ ਦਸੰਬਰ ਨੂੰ branch manager Kokri Kalan Punjab and Sind bank ਨੇ ਬੁਲਾ ਕੇ ਮੇਲ ਦਿਖਾਈ ਸੀ ਵੀ ਸਾਨੂੰ ਆ ਫੋਰੈਕਸ ਡਿਪਾਰਟਮੈਂਟ ਵੱਲੋਂ ਮੇਲ ਆਈ ਹੈ ਵੀ ਤੁਸੀਂ ਜਿਹੜੇ ਇਹ ਤੁਹਾਨੂੰ ਐਨ ਆਰ ਆਈਜ਼ ਵੱਲੋਂ ਆ ਰਹੀ ਹੈ ਡੋਨੇਸ਼ਨ, ਇਹ ਪ੍ਰੋਪਰ ਪਰਮਿਸ਼ਨ ਨਾਲ ਨਹੀਂ ਆ ਰਹੀ, ਪ੍ਰੋਪਰ ਵੇ ਨਾਲ ਨਹੀਂ ਆ ਰਹੀ, ਇਸ ਕਰਕੇ ਇਹਦਾ ਤੁਸੀਂ ਕੋਈ ਹੱਲ ਕਰੋ, ਨਹੀਂ ਤਾਂ ਇਹ ਪੈਸੇ ਵਾਪਸ ਕਰ ਦਿੱਤੇ ਜਾਣਗੇ। ਅਸੀਂ ਇਹ ਯਤਨ ਕੀਤਾ, ਵਿੱਚ ਐਤਵਾਰ ਦੀ ਛੁੱਟੀ ਆ ਗਈ। ਅੱਜ ਦੁਬਾਰਾ ਬ੍ਰਾਂਚ ਮੈਨੇਜਰ ਸਾਹਿਬ ਨੇ ਬੁਲਾ ਕੇ ਮੈਨੂੰ ਦੱਸਿਆ ਵੀ ਤੁਸੀਂ ਸਾਨੂੰ ਉਹਨਾਂ ਐਨ ਆਰ ਆਈਜ਼ the passport the photocopy ਲੈ ਦਿਓ, ਜਿਹਦੇ 'ਚ ਐਨ ਆਰ ਆਈ ਦਾ ਸਬੂਤ ਹੋਵੇ, ਉਹਨਾਂ ਦਾ ਪੂਰਾ ਐਡਰੈਸ ਹੋਵੇ ਤੇ ਫੋਟੋ ਹੋਵੇ। ਉਹਦੇ ਨਾਲ ਸਾਰਾ ਇਹ ਮਸਲਾ ਹੱਲ ਹੁੰਦਾ ਹੈ। ਅਸੀਂ ਆਪੇ ਇਹਨੂੰ ਰੈਗੂਲਰਾਈਜ਼ ਕਰ ਲਾਂ ਕਰਵਾ ਲਾਂਗੇ ਮਹਿਕਮੇ ਕੋਲੋਂ, ਬੈਂਕ ਵੱਲੋਂ ਭੇਜ ਕੇ ਵੀ ਆਹ ਬੰਦਿਆਂ ਨੂੰ ਭੇਜਣ ਵਾਲੇ ਇਸ ਮਕਸਦ ਵਾਸਤੇ ਭੇਜੇ ਇਹਨਾਂ ਨੇ ਕਿਸਾਨ ਐਜੀਟੇਸ਼ਨ ਦੀ ਸਪੋਰਟ ਵਾਸਤੇ। ਜਿਹੜੀ
ਸੁਖਦੇਵ ਦੀ ਮੰਨੀਏ ਤਾਂ ਜਥੇਬੰਦੀ ਨੇ ਫੰਡਿੰਗ ਲਈ ਉਹਨਾਂ ਦਾ ਖਾਤਾ ਜਨਤਕ ਕੀਤਾ ਹੋਇਆ ਹੈ, ਉਹਨਾਂ ਦਾ ਅਕਾਊਂਟ ਹੀ ਜਥੇਬੰਦੀ ਦਾ ਖਾਤਾ ਹੈ। ਇਲਜ਼ਾਮ ਇਹ ਲਗਾ ਰਹੇ ਨੇ ਕਿ ਜਾਣਬੁੱਝ ਕੇ ਕੇਂਦਰ ਸਰਕਾਰ ਉਹਨਾਂ ਨੂੰ ਨਿਸ਼ਾਨਾ ਬਣਾ ਰਹੀ ਹੈ।
ਸਭ ਤੋਂ ਵੱਡੀ ਗੈਦਰਿੰਗ ਜਿਹਨੂੰ ਆਪਾਂ, ਸਭ ਤੋਂ ਵੱਡਾ ਇਕੱਠ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਸਾਡੀ ਜਥੇਬੰਦੀ ਦਾ, ਜਿਸ ਕਰਕੇ ਸਾਨੂੰ ਵਿਸ਼ੇਸ਼ ਨਿਸ਼ਾਨਾ ਬਣਾਇਆ ਗਿਆ। ਐਵੇਂ ਹੀ ਉਹਨਾਂ ਨੇ ਆੜ੍ਹਤੀਆ ਵਰਗ ਨੂੰ ਡਰਾਉਣ ਦਾ ਯਤਨ ਕੀਤਾ ਇਨਕਮ ਟੈਕਸ ਦੇ ਛਾਪੇ ਮਰਵਾ ਕੇ, ਕਿਉਂਕਿ ਆੜ੍ਹਤੀਆ ਵਰਗ ਵੀ ਸੋਚਦਾ ਵੀ ਜੇ ਕਿਸਾਨ ਮਾਰੇ ਗਏ, ਅਸੀਂ ਤਾਂ ਪਹਿਲਾਂ ਮਾਰੇ ਗਏ। ਉਹਨਾਂ ਨੇ ਵੀ ਸਪੋਰਟ ਡਟ ਕੇ ਕੀਤੀ ਹੈ। ਅਸੀਂ ਉਸ ਸਪੋਰਟ ਨੂੰ ਵੀ ਜੀ ਆਇਆਂ ਕਹਿੰਦੇ ਹਾਂ ਤੇ ਉਸ ਗੱਲ ਦੀ ਨਿੰਦਾ ਵੀ ਕੀਤੀ ਹੈ ਜਿਹੜਾ ਆੜ੍ਹਤੀਆਂ ਤੇ ਛਾਪੇਮਾਰੀ ਕੀਤੀ ਹੈ ਤੇ ਆਹ ਉਹ ਦੂਜੇ ਨੰਬਰ ਤੇ ਸਾਨੂੰ ਨਿਸ਼ਾਨਾ ਬਣਾਇਆ। ਇਹ ਸਰਕਾਰ ਨੇ ਸੋਚ ਸਮਝ ਕੇ ਐਜੀਟੇਸ਼ਨ ਕਰਕੇ ਨਿਸ਼ਾਨਾ ਬਣਾਇਆ।
ਸੁਖਦੇਵ ਸਿੰਘ ਦੀ ਤਰ੍ਹਾਂ ਪੰਜਾਬ ਭਰ 'ਚ ਆੜ੍ਹਤੀਏ ਵੀ ਕੇਂਦਰ ਸਰਕਾਰ ਤੋਂ ਖਫਾ ਨੇ, ਕਿਉਂਕਿ ਇਨਕਮ ਟੈਕਸ ਵਿਭਾਗ ਦੀਆਂ ਛਾਪੇਮਾਰੀਆਂ ਹੋ ਰਹੀਆਂ ਨੇ। ਇਸ ਲਈ ਆੜ੍ਹਤੀ ਐਸੋਸੀਏਸ਼ਨ ਨੇ ਬਾਈ ਤੋਂ ਛੱਬੀ ਦਸੰਬਰ ਤੱਕ ਮੰਡੀਆਂ ਬੰਦ ਰੱਖਣ ਦਾ ਐਲਾਨ ਕੀਤਾ ਹੈ।
ਅਠਾਰਾਂ ਸੌ ਪੰਜਾਹ ਮੰਡੀਆਂ ਜਿਹੜੇ ਯਾਰਡ ਨੇ ਸਾਡੇ, ਉਹ ਦੱਸਿਆ ਤੁਹਾਨੂੰ ਪਹਿਲਾਂ ਵੀ, ਉਹਦੇ ਅਨੁਸਾਰ ਕੱਲ੍ਹ ਤੋਂ ਬਾਈ ਦਸੰਬਰ ਤੋਂ ਲੈ ਕੇ ਸ਼ਨੀਵਾਰ ਤੱਕ ਬੰਦ ਰਹਿਣਗੀਆਂ ਤੇ ਅਸੀਂ ਕੋਈ ਵੀ ਕੰਮ ਨਹੀਂ ਕਰਾਂਗੇ, ਸਾਡੀਆਂ ਸਾਰੀਆਂ ਦੁਕਾਨਾਂ ਬੰਦ ਰਹਿਣਗੀਆਂ।
ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਪੰਜਾਬ ਦੇ ਜਿੰਨੇ ਅਠਾਰਾਂ ਸੌ ਪੰਜਾਹ ਮੰਡੀ ਯਾਰਡ ਆ, ਸਾਰੇ ਬੰਦ ਕੀਤੇ ਆ। ਕੋਈ ਵੀ ਮੰਡੀ ਯਾਰਡ ਨਹੀਂ ਖੁੱਲ੍ਹੇਗਾ ਇਸ ਦੇ ਰੋਸ ਵਜੋਂ ਜੋ ਇਨਕਮ ਟੈਕਸ ਨੇ ਸਾਡੇ ਉੱਤੇ ਰੇਡਾਂ ਕੀਤੀਆਂ ਉਹਦੇ ਸੰਬੰਧ ਵਿੱਚ।
ਸਾਡੀ ਪੰਜਾਬ 'ਚ ਕਾਲ ਸੀਗੀ ਜਿਹੜੀ ਕੁਛ ਪੰਜਾਬ ਦੇ ਵਿੱਚ ਆੜ੍ਹਤੀਆਂ ਦੇ ਵਿੱਚ ਰੇਡ ਕੀਤੀ ਗਈ, ਜਿਹਦੇ ਵਿੱਚ ਮੈਂ ਵੀ ਸ਼ਾਮਲ ਸੀਗਾ। ਸਾਡੇ ਪੰਜ ਆੜ੍ਹਤੀਆਂ ਦੇ ਰੇਡ ਕੀਤੀ ਗਈ, ਚੌਦਾਂ ਨੂੰ ਸਮਨਿੰਗ ਕੀਤੀ ਗਈ ਆ। ਇਹਨਾਂ ਦੀ ਜਾਤੀਆਂ ਦੇ ਦੂਜੇ ਦੇ ਬਾਰੇ ਖਿਲਾਫ ਸਾਡੀਆਂ ਟੋਟਲ ਮੰਡੀਆਂ ਕੱਲ੍ਹ ਤੋਂ ਲੈ ਕੇ ਸਤਾਈ ਤਰੀਕ ਤੱਕ ਬੰਦ ਆ। ਸਤਾਈ ਤਰੀਕ ਨੂੰ ਜੋ ਉੱਪਰੋਂ ਕਾਲ ਆਊਗੀ, ਜੇ ਅਣਮਿੱਥੇ ਸਮੇਂ ਲਈ ਕਹਿਣਗੇ, ਅਣਮਿੱਥੇ ਸਮੇਂ ਲਈ ਕਿਸੇ ਤੇ ਅਸੀਂ ਕੋਈ ਵਿਚਾਰ ਕਰ ਰਹੇ ਸੀ ਵੀ ਚੌਵੀ ਤਰੀਕ ਤੋਂ ਬਾਅਦ ਕਿਸੇ ਦਿਨ ਵੀ ਇੱਕ ਦਿਨ ਇੱਕ ਜਾਂ ਦੋ ਬੱਸਾਂ ਲੈ ਕੇ ਫਿਰ ਦਿੱਲੀ ਜਾਇਆ ਜਾਊਗਾ ਆੜ੍ਹਤੀ ਐਸੋਸੀਏਸ਼ਨ।
ਦੇ ਵਿੱਚ ਮੇਰਾ ਸਾਰਾ ਜਿਹੜਾ ਬੈਂਕਿੰਗ, ਨੈਟ ਬੈਂਕਿੰਗ ਮੈਂ ਯੂਜ਼ ਕਰ ਰਿਹਾ, ਮੇਰੇ ਮੋਬਾਈਲਾਂ ਦੇ ਵਿੱਚ ਹੈ ਸਾਰਾ ਕੁਝ, ਲੇਕਿਨ ਉਹਨਾਂ ਨੇ ਉਹ ਕੁਝ ਵੀ ਨਹੀਂ ਕਰਿਆ ਹੈ ਤੇ ਸਿੰਪਲ ਤੇ ਸਿੰਪਲ ਸਿਰਫ ਛੋਟੀ ਛੋਟੀ ਪਰਚੀਆਂ, ਤੁਸੀਂ ਕਿਹਦੇ ਨਾਲ, ਇਹ ਕਾਹਦਾ ਹੈ ਜੀ, ਇਹ ਇਦਾਂ ਕਰਕੇ ਉਹਨਾਂ ਨੇ ਬਸ ਖੱਜਲ ਖੁਆਰੀ ਕੀਤੀ ਹੈ।
ਆੜ੍ਹਤੀਆ ਵਰਗ ਦਾ ਇਲਜ਼ਾਮ ਹੈ ਕਿ ਕਿਸਾਨ ਅੰਦੋਲਨ ਦੀ ਹਮਾਇਤ ਕਰਨ ਕਾਰਨ ਬਦਲੇ ਦੀ ਭਾਵਨਾ ਨਾਲ ਉਹਨਾਂ ਉੱਤੇ ਕਾਰਵਾਈ ਹੋ ਰਹੀ ਹੈ।
ਆੜ੍ਹਤੀ ਵਰਗ ਜਿਹੜਾ ਵਾ ਪਿਛਲੇ ਦਿਨਾਂ ਤੋਂ ਜੋ ਕਿਸਾਨ ਸੰਘਰਸ਼ ਕਰ ਰਹੇ ਦਿੱਲੀ 'ਚ, ਉਹਨਾਂ ਦੇ ਨਾਲ ਮੋਢੇ ਤੇ ਮੋਢਾ ਜੋੜ ਕੇ ਸਾਥ ਦੇ ਰਿਹਾ ਤੇ ਕਿਸਾਨ ਜਿਹੜੀ ਇਸ ਗੱਲ ਤੋਂ ਹਿਤਾਇਤ 'ਚ ਆਣ ਕੇ ਕੇਂਦਰ ਸਰਕਾਰ ਨੇ ਇਹ ਉਹ ਆੜ੍ਹਤੀਆਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰਤਾ ਤੇ ਇਸੇ ਸਿਲਸਿਲੇ ਦੇ ਵਿੱਚ ਉਹਨਾਂ ਨੇ ਬੀਤੀ ਰਾਤ ਪਿਛਲੇ ਦਿਨੀ ਸਾਡੇ ਸੂਬਾ ਪ੍ਰਧਾਨ ਵਿਜੇ ਕਾਲੜਾ ਜੀ, ਇਸੇ ਤਰ੍ਹਾਂ ਹੋਰ ਦੋ ਮੰਡੀਆਂ ਦੇ ਪ੍ਰਧਾਨਾਂ ਦੇ ਉੱਤੇ ਘਰਾਂ ਦੇ ਉੱਤੇ ਛਾਪੇ ਮਾਰ ਕੇ, ਜਿਹੜੇ ਇਨਕਮ ਟੈਕਸ ਦੇ ਛਾਪੇ ਮਾਰ ਕੇ ਜਿਹੜਾ ਵਾ ਆੜ੍ਹਤੀ ਵਰਗ ਨੂੰ ਡਰਾਉਣ ਦਾ ਯਤਨ ਕੀਤਾ, ਜਿਹੜਾ ਅਸੀਂ ਉਹ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਤੇ ਆੜ੍ਹਤੀ ਭਾਈਚਾਰਾ ਕੇਂਦਰ ਸਰਕਾਰ ਦੀ ਇਸ ਕਾਰਵਾਈ ਦਾ ਮੂੰਹ ਤੋੜ ਜਵਾਬ ਦੇਣਗੇ।
ਕਿੰਨੇ ਸਾਡੀ ਸਮੁੱਚੀ ਬਾਡੀ ਜਿਹੜੀ ਆ ਸਾਡੀ ਪੰਜਾਬ ਦੀ ਆ, ਸਾਡੀ ਕੱਲ੍ਹ ਇਕੱਤੀ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਬਾਘੇ ਪੁਰਾਣੇ। ਬਾਘੇ ਪੁਰਾਣੇ ਮੀਟਿੰਗ ਦੇ ਵਿੱਚ ਜਿਹੜਾ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਆ, ਸੂਬਾ ਪ੍ਰਧਾਨ ਜਿਹੜੇ ਸਾਡੇ ਵਿਜੇ ਕਾਲੜਾ ਜੀ, ਉਹਨਾਂ ਦੇ ਘਰ ਵੀ ਰੇਡ ਹੋਈ। ਸਾਡਾ ਜਿਹੜਾ ਆੜ੍ਹਤੀ ਐਸੋਸੀਏਸ਼ਨ ਜਿਹੜੇ ਆ, ਜਿਹੜਾ ਸਾਡਾ ਚੀਮਾ ਗਰੁੱਪ ਜਿਹੜਾ, ਉਹਨਾਂ ਦੇ ਜਿਹੜਾ ਪ੍ਰਧਾਨ ਆ ਜਿਹੜੇ ਪਟਿਆਲੇ ਦੇ, ਉਹਨਾਂ ਦੇ ਘਰ ਵੀ ਰੇਡ ਹੋਈ। ਉਸ ਨਵੇਂ ਸ਼ਹਿਰ ਦਾ ਪ੍ਰਧਾਨ, ਉਹਨਾਂ ਦੇ ਘਰ ਵੀ ਰੇਡ ਹੋਈ। ਇਸ ਕਰਕੇ ਇਹ ਜਿਹੜੀਆਂ ਰੇਡਾਂ ਸੀਗੀਆਂ, ਇਹ ਸਾਡਾ ਜ਼ਿਮੀਂਦਾਰਾਂ ਦੀ ਨਾਲ ਜਿਹੜੀ ਅਸੀਂ ਉਹਨਾਂ ਦੀ ਹੈਲਪ ਕਰ ਰਹੇ ਹਾਂ, ਜੋ ਵੀ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ, ਜੋ ਐਜੀਟੇਸ਼ਨ ਕਰ ਰਹੇ ਹਾਂ, ਅਸੀਂ ਤਗੜਿਆਂ ਹੋ ਕੇ ਜਿੱਦਣ ਦਾ ਉਹਨਾਂ ਨੇ ਇਹ ਧਰਨੇ ਤੇ ਬੈਠੇ ਆ, ਉਦਣ ਦਾ ਅਸੀਂ ਵੀ ਸਮੁੱਚੀ ਸਾਰੀ ਪੰਜਾਬ ਦੀ ਬਾਡੀ ਨੇ ਇੱਕ ਪ੍ਰਣ ਲਿਆ ਸੀਗਾ ਵੀ ਅਸੀਂ ਇਹਨਾਂ ਦੇ ਨਾਲ ਤਗੜਿਆਂ ਹੋ ਕੇ ਸਾਥ ਦੇਣਾ, ਅਸੀਂ ਇਹਨਾਂ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਜਿਹੜਾ ਅਸੀਂ ਅੱਜ ਇਹਨਾਂ ਤੋਂ ਪਿੱਛੇ ਹਟਦੇ ਹਾਂ ਤੇ ਸਾਡਾ ਤੇ ਜਿਹੜਾ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ।
ਮਨਸ਼ਾ ਤੁਹਾਡੇ ਸਾਹਮਣੇ, ਜਿੱਦਾਂ ਇਹ ਹੁਣ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਸਾਨੂੰ ਸਾਡੀ ਜਿਹੜੀ ਲੀਡਰਸ਼ਿਪ ਸੀਗੀ ਕਿਸਾਨ ਯੂਨੀਅਨ ਦੇ ਮਦਦ ਕਰਨ ਦੀ ਸੀਗੀ ਆੜ੍ਹਤੀ ਐਸੋਸੀਏਸ਼ਨਾਂ ਨੂੰ, ਸਮੂਹ ਨੂੰ, ਕਿ ਆਪਾਂ ਇਹਨਾਂ ਦੀ ਮਦਦ ਕਰੋ। ਸੋ ਦੋ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਸਾਰੀ ਐਸੋਸੀਏਸ਼ਨ ਸਾਡੀ ਜਿਹੜੀ ਰਾਜਪੁਰਾ ਦੀ ਸੀਗੀ, ਉਹਨਾਂ ਦੇ ਨਾਲ ਜਾ ਕੇ ਦਿੱਲੀ ਉਹਨਾਂ ਨੂੰ ਸਾਰਾ ਰਾਸ਼ਨ ਮੁਹੱਈਆ ਕਰਾ ਕੇ ਆਏ ਹਾਂ ਤੇ ਨਾਲ ਉਹਨਾਂ ਨੂੰ ਹੋਰ ਵੀ ਭਰੋਸਾ ਦੇ ਕੇ ਆਏ ਹਾਂ ਕਿ ਤੁਹਾਨੂੰ ਜੋ ਵੀ ਚਾਹੀਦਾ ਹੋਏਗਾ ਅਸੀਂ ਤੁਹਾਡੇ ਨਾਲ ਖੜਾਂਗੇ। ਸੋ ਸਾਨੂੰ ਕਿਉਂਕਿ ਮੇਰਾ ਇਕੱਲਾ ਨਹੀਂ, ਜਿੰਨੇ ਵੀ ਅਸੀਂ ਪੰਜਾਬ ਦੇ ਸਾਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈ ਜਿੰਨੇ ਵੀ ਹੈ, ਉਹਨਾਂ ਦੇ ਵਿੱਚੋਂ ਚਾਰ ਪੰਜਾਂ ਦੇ ਤਾਂ ਤਕਰੀਬਨ ਸਾਰਿਆਂ ਦੇ ਇਹਨਾਂ ਨੇ ਕੀਤੀ ਹੈ। ਸਾਡਾ ਜਿਹੜਾ ਵਿਜੇ ਕਾਲੜਾ ਜੀ ਹੈ ਮੱਖੂ, ਉਹਨਾਂ ਦੇ ਘਰ ਸਾਰੀ ਰਾਤ ਇੱਦਾਂ ਹੀ ਰਹੇ ਆ। ਤੇ ਮਕਸਦ ਤਾਂ ਇਹੀ ਹੈ ਕਿ ਉਹਨਾਂ ਨਾਲੋਂ ਤੋੜੋ, ਉਹਨਾਂ ਨਾਲ ਨਾ ਜਾਓ, ਸਰਕਾਰ ਦੀ ਮਦਦ ਕਰੋ। ਇਹ ਮਕਸਦ ਸੀਗਾ, ਉਹਨੂੰ ਸਾਫ਼ ਦਿਖ ਰਿਹਾ ਸੀਗਾ ਜਦੋਂ।
ਪੰਜਾਬ 'ਚ ਹੋ ਰਹੇ ਸੈਕਸ਼ਨ ਦੀ ਖਬਰ ਦਿੱਲੀ 'ਚ ਡਟੇ ਕਿਸਾਨ ਲੀਡਰਾਂ ਤੱਕ ਵੀ ਪਹੁੰਚੀ ਤਾਂ ਉਹ ਵੀ ਕੇਂਦਰ ਦੇ ਦਿਵਾਲੇ ਹੋ ਗਏ।
ਵੀ ਜਿਵੇਂ ਆੜ੍ਹਤੀਆਂ ਦੇ ਖਿਲਾਫ ਛਾਪੇਮਾਰੀ ਹੋਈ ਆ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ, ਤੇ ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਤੁਸੀਂ ਸਪੋਰਟ ਕਰਦੇ ਜੇ ਇਸ ਅੰਦੋਲਨ ਦੀ, ਤੇ ਉਹਦੇ ਤੇ ਸਾਡਾ ਇੰਨਾ ਹੀ ਕਹਿਣਾ ਵੀ ਇਹ ਬਦਲੇ ਦੀ ਭਾਵਨਾ ਨਾਲ ਹੁਣ ਮੋਦੀ ਸਰਕਾਰ ਇਹ ਕੁਝ ਕਰ ਰਹੀ ਆ।
ये जो पंजाब में आड़तियों और शैलर मालकों, जिन्हें सरकार ये बोलती है कि वो संघर्ष में हमायत कर रहे हैं, उनके इनकम टैक्स वालों ने फोर्सेस लेके जो छापेमारी की है, उसका विरोध करने के लिए रुलदू सिंह मानसा जी ये कह रहे थे कि इन्होंने वहां कॉल दी है, कमेटी बना के भेजा है कि जो भी इनकम टैक्स के अधिकारी गए हैं उनके ऑफिस के सामने वो लोग बैठ जाएं।
ਦਿੱਲੀ ਬਾਰਡਰ ਤੇ ਕਿਸਾਨ ਅੰਦੋਲਨ ਤੇ ਇੱਧਰ ਪੰਜਾਬ 'ਚ ਇਨਕਮ ਟੈਕਸ ਵਿਭਾਗ ਦੀਆਂ ਕਾਰਵਾਈਆਂ ਕਿਸਾਨਾਂ ਦੇ ਮਨਾਂ 'ਚ ਵੱਡੇ ਸਵਾਲ ਖੜੇ ਕਰ ਰਹੀਆਂ ਨੇ। ਇਲਜ਼ਾਮ ਇਹ ਹੀ ਕਿ ਕਿਸਾਨ ਅੰਦੋਲਨ ਕਾਰਨ ਹੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।